ਨੂੰ ਹੈ। ਆਪਣੇ ਪੁੱਤਰ ਵਾਰ ਕੇ ਉਸਨੇ ਪੁੱਤ ਬਣਾਇਆ ਸਾਨੂੰ ਹੈ। ਸੀਨੇ ਫੱਟ ਜਿਗਰ ਦੇ ਖਾ ਕੇ ਗਲ ਨਾਲ ਲਾਇਆ ਸਾਨੂੰ ਹੈ। ਨਿਰਛਲ ਛਾਤੀ ਤਾਨ ਕੇ ਦੱਸੋ ਕੀ ਅਸੀਂ ਪਏ ਕਰਦੇ ਹਾਂ? ਆਪਸ ਵਿੱਚ ਹੀ ਲੜਦੇ ਹਾਂ, ਖੁਦਗਰਜੀ ਲਈ ਮਰਦੇ ਹਾਂ। ਆਪਸ ਵਿੱਚ ਹੀ ਲੜਦੇ ਹਾਂ, ਖੁਦਗਰਜੀ ਲਈ ਮਰਦੇ ਹਾਂ। ਦੱਸੋ ਕਿਉਂ ਸਿੰਘ ਸਰ ਉਸ ਪੁੱਤਰ ਚਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਪੁੱਤਰ ਚਾਰੇ ਵਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਨੀਲੇ ਘੋੜੇ ਵਾਲੇ ਨੇ ਕੀਤੇ ਚੋਜ ਨਿਰਾਲੇ ਨੇ। ਉਸ ਨੀਲੇ ਘੋੜੇ ਵਾਲੇ ਨੇ ਕੀਤੇ ਚੋਜ ਨਿਰਾਲੇ ਨੇ, ਕੀਤੇ ਚੋਜ ਨਿਰਾਲੇ ਨੇ। ਦੁਖੜੇ ਬੜੇ ਉਠਾਲੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਪੁੱਤਰ ਚਾਰੇ ਵਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਪੁੱਤਰ ਚਾਰੇ ਵਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਪੁੱਤਰ ਚਾਰੇ ਵਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ? ਉਸ ਪੁੱਤਰ ਚਾਰੇ ਵਾਰੇ ਨੇ, ਦੱਸੋ ਕਿਉਂ ਸਿੰਘ ਸਰਦਾਰੋ?
ਮਾਤਾ ਕੌਲਾਂ ਜੀ ਟਰਸਟ ਜਿਸ ਤਰ੍ਹਾਂ ਕਿ ਹੋਰ ਧਾਰਮਿਕ ਸਮਾਗਮ ਕਰਦਾ ਰਹਿੰਦਾ, ਉੱਥੇ ਇੱਕ ਮਾਤਾ ਕੌਲਾਂ ਜੀ ਪਬਲਿਕ ਸਕੂਲ ਵੀ ਇਹਨਾਂ ਨੇ ਖੋਲ੍ਹ ਰੱਖਿਆ, ਜਿੱਥੇ ਬੱਚਿਆਂ ਨੂੰ ਸਿੱਖਿਆ ਦੇ ਨਾਲ ਨਾਲ ਧਾਰਮਿਕ ਗੁੜ੍ਹਤੀ ਵੀ ਦਿੱਤੀ ਜਾ ਰਹੀ ਹੈ। ਤੇ ਇਹ ਧਾਰਮਿਕ ਗੁੜ੍ਹਤੀ ਕੀ ਰੰਗ ਦਿਖਾ ਰਹੀ ਹੈ, ਆਓ ਦੇਖਦੇ ਹਾਂ। ਇਹ ਖੂਬਸੂਰਤ ਸਕਿੱਟ ਮਾਤਾ ਕੌਲਾਂ ਜੀ ਪਬਲਿਕ ਸਕੂਲ ਦੇ ਬੱਚੇ ਪੇਸ਼ ਕਰ ਰਹੇ ਨੇ, ਇੱਕ ਧਾਰਮਿਕ ਸਕਿੱਟ ਜਿਹਦਾ ਨਾਂ ਰੱਖਿਆ ਗਿਆ 300 ਸਾਲ ਗੁਰਬਾਣੀ ਕੰਠ ਦੇ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੇਬੇ ਜੀ, ਤੁਸੀਂ ਵੀ ਇਨਾਮ ਲੈਣ ਲਈ ਪਾਠ ਯਾਦ ਕਰ ਰਹੇ ਹੋ?
ਓਏ ਨਹੀਂ ਭੋਲਿਆ, ਇਨਾਮ ਤਾਂ ਸਿਰਫ 13 ਸਾਲ ਤੋਂ ਛੋਟੇ ਬੱਚਿਆਂ ਲਈ ਹਨ। ਮੈਨੂੰ ਤਾਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੀ ਬਾਣੀ ਬਚਪਨ ਤੋਂ ਹੀ ਕੰਠ ਹੈ।
ਬੇਬੇ, ਕੰਠ, ਕੰਠ ਦਾ ਕੀ ਮਤਲਬ ਹੈ?
ਧੀਏ, ਕੰਠ ਦਾ ਮਤਲਬ ਹੈ ਪਾਠ ਜ਼ੁਬਾਨੀ ਯਾਦ ਕਰਨਾ।
ਬੇਬੇ ਜੀ, ਸਾਨੂੰ ਬਾਣੀ ਕਿਉਂ ਕੰਠ ਕਰਨੀ ਚਾਹੀਦੀ ਹੈ?
ਮੇਰੇ ਵੱਲ ਵੇਖ ਲੈ, ਨਾ ਤੇ ਮੈਨੂੰ ਠੀਕ ਸੁਣਦਾ ਹੈ ਤੇ ਨਾ ਹੀ ਮੇਰੀ ਨਿਗਾਹ ਚੰਗੀ ਤਰ੍ਹਾਂ ਕੰਮ ਕਰਦੀ ਹੈ ਤੇ ਨਾ ਮੈਂ ਸਰੀਰਕ ਰੂਪ ਵਿੱਚ ਗੁਰਦੁਆਰੇ ਜਾ ਕੇ ਸੇਵਾ ਕਰ ਸਕਦੀ ਹਾਂ। ਪਰ ਬਾਬਾ ਜੀ ਦੀ ਕਿਰਪਾ ਨਾਲ ਬਾਣੀ ਕੰਠ ਹੋਣ ਕਰਕੇ ਮੈਂ ਜਦੋਂ ਮਰਜ਼ੀ ਪਾਠ ਦੀ ਹਾਜ਼ਰੀ ਲਗਾ ਸਕਦੀ ਹਾਂ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਵਿਰਲੇ ਕਿਨੈ ਚਖ ਡੀਠੀ।
ਹਾਂ ਹਾਂ, ਮੈਂ ਵੀ ਸੁਣਿਆ ਹੈ, ਬਾਣੀ ਸੋਈ ਜੋ ਕੰਠ, ਪੈਸਾ ਸੋਈ ਜੋ ਗੰਢ। ਬਾਣੀ ਪ੍ਰਭੂ ਪਰਮਾਤਮਾ ਨਾਲ ਮਿਲਣ ਦਾ ਸੌਖਾ ਰਸਤਾ ਹੈ। ਸਿੱਖ ਧਰਮ ਵਿੱਚ ਬਾਣੀ ਦਾ ਸਤਿਕਾਰ ਗੁਰੂ ਸਮਝ ਕੇ ਕੀਤਾ ਜਾਂਦਾ ਹੈ। ਬਾਣੀ ਹੀ ਸਾਡਾ ਗੁਰੂ ਹੈ।
ਅੱਛਾ, ਤਾਂ ਹੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਨੂੰ ਗੁਰੂ ਥਾਪਿਆ ਤੇ ਸਰੀਰਕ ਰੂਪ ਵਿੱਚ ਗੁਰਗੱਦੀ ਦੀ ਪਰੰਪਰਾ ਨੂੰ ਸਮਾਪਤ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ੇ ਸ਼ਬਦ ਗੁਰੂ ਦੇ ਸਿਧਾਂਤ ਨੂੰ ਅਮਲੀ ਜਾਮਾ ਪਹਿਨਾ ਦਿੱਤਾ।
ਕੀ ਤੁਹਾਨੂੰ ਪਤਾ ਹੈ ਹਰ ਇੱਕ ਸਿੱਖ ਨੂੰ ਬਾਣੀ ਨਾਲ ਜੁੜਨਾ ਕਿੰਨਾ ਜ਼ਰੂਰੀ ਹੈ?
ਬਾਣੀ ਇੱਕ ਖਜ਼ਾਨਾ ਹੈ ਜੋ ਕੇਵਲ ਇੱਕ ਸਿੱਖ ਦੀ ਹੀ ਨਹੀਂ, ਸਗੋਂ ਸਾਰੀ ਲੋਕਾਈ ਦੀਆਂ ਮਿੱਠੀਆਂ ਪਿਆਰੀਆਂ ਦਾਤਾਂ ਨਾਲ ਝੋਲੀਆਂ ਭਰਦੀ ਹੈ। ਅੰਮ੍ਰਿਤ ਬਚਨ ਸਾਥ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੇ, ਹਰ ਹਰ ਨਾਮ ਤਿਨ ਰਸਨ ਬਿਖਾਣੀ।
ਕੀਪਾ, ਤੂੰ ਇੰਨੀ ਉਦਾਸ ਕਿਉਂ ਲੱਗ ਰਹੀ ਹੈ? ਤੈਨੂੰ ਕੀ ਹੋਇਆ?
ਮੈਨੂੰ ਯਾਦ ਹੈ ਉਹ ਦਿਨ ਮੇਰੇ ਪਿਤਾ ਜੀ ਦਾ ਗੁੱਸਾ ਸਾਡੇ ਤੇ ਕਹਿਰ ਬਣ ਕੇ ਵਰਸਦਾ ਸੀ।
ਪਿਤਾ ਜੀ ਦਾ ਗੁੱਸਾ ਕਹਿਰ ਬਣ ਕੇ?
ਹਾਂ, ਜਦੋਂ ਅਸੀਂ ਅੰਮ੍ਰਿਤਧਾਰੀ ਨਹੀਂ ਸੀ ਤੇ ਬਾਣੀ ਨਾਲ ਨਹੀਂ ਜੁੜੇ ਹੋਏ ਸੀ ਤਾਂ ਸਾਡੇ ਘਰ ਵਿੱਚ ਨਿਤ ਕਲੇਸ਼ ਪਿਆ ਰਹਿੰਦਾ ਸੀ।
ਉਹ ਕਿਉਂ?
ਕਿਉਂਕਿ ਸਾਡੇ ਘਰ ਵਿੱਚ ਵਹਿਮਾਂ ਭਰਮਾਂ ਦਾ ਵਾਸਾ ਸੀ। ਜੇ ਕੋਈ ਕਿਸੇ ਦੇ ਕੰਮ ਸ਼ੁਰੂ ਕਰਨ ਲੱਗਿਆ ਨਿੱਛ ਮਾਰ ਦਿੰਦਾ ਜਾਂ ਆਵਾਜ਼ ਮਾਰ ਦਿੰਦਾ, ਜੇ ਮੇਰੇ ਮਾਤਾ ਜੀ ਵੀਰਵਾਰ ਨੂੰ ਕੱਪੜੇ ਧੋ ਲੈਂਦੇ ਜਾਂ ਸ਼ਨੀਵਾਰ ਨੂੰ ਨਹੁੰ ਕੱਟ ਲੈਂਦੇ ਤਾਂ ਮੇਰੇ ਪਿਤਾ ਜੀ ਘਰ ਵਿੱਚ ਕਲੇਸ਼ ਪਾ ਦਿੰਦੇ ਸਨ।
ਧੀਏ, ਤੇ ਹੁਣ?
ਹੁਣ ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਹੁਣ ਜਦੋਂ ਦਾ ਬਾਬਾ ਜੀ ਦੀ ਬਖਸ਼ਿਸ਼ ਸਦਕਾ ਘਰ ਵਿੱਚ ਬਾਣੀ ਦੇ ਪ੍ਰਵਾਹ ਚੱਲਦੇ ਹਨ, ਘਰ ਦੇ ਸਭ ਜੀ ਅੰਮ੍ਰਿਤਧਾਰੀ ਹੋ ਗਏ ਹਨ। ਬਾਬਾ ਨਾਨਕ ਸਿੰਘ ਜੀ ਦੇ ਬਚਨਾਂ ਅਨੁਸਾਰ ਸਾਡੇ ਘਰ ਵਿੱਚ ਵਹਿਮਾਂ ਭਰਮਾਂ ਵਰਗੇ ਅੰਧ ਵਿਸ਼ਵਾਸਾਂ ਨੂੰ ਕੂੜੇ ਦੇ ਡੱਬੇ ਵਿੱਚ ਵੀ ਥਾਂ ਨਹੀਂ ਮਿਲਦੀ।
ਬਾਣੀ ਨਾਲ ਜੁੜਨ ਦੇ ਹੋਰ ਕੀ ਫਾਇਦੇ ਹਨ?
ਬਾਣੀ ਸਾਡੇ ਵਿੱਚ ਨਿਮਰਤਾ, ਹਲੀਮੀ, ਸਹਿਨ ਸ਼ਕਤੀ ਨੂੰ ਵਧਾਉਂਦੀ ਹੈ। ਜਿਵੇਂ ਕਿ ਬਾਬਾ ਫਰੀਦ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਜੋ ਤੇ ਮਾਰਨ ਮੁੱਕੀਆਂ ਤਿਨਾਂ ਨ ਮਾਰੇ ਕੁੰਮ, ਆਪ ਨੇੜੇ ਕਰ ਜਾਈਏ ਪੈਰ ਤਿਨਹਾ ਦੇ ਚੁੰਮ।
ਪਰ ਬੇਬੇ ਜੀ, ਜੇ ਇਹਨਾਂ ਦਾ ਜਪਜੀ ਸਾਹਿਬ ਤੇ ਚੌਪਈ ਸਾਹਿਬ ਪਾਠ ਕਰਨ ਤੇ ਵੀ ਕੋਈ ਇਨਾਮ ਨਾ ਨਿਕਲਿਆ ਤਾਂ ਫੇਰ?
ਨਹੀਂ ਪੁੱਤਰ ਜੀ, ਕੋਈ ਇਨਾਮ ਮਿਲੇ ਜਾਂ ਨਾ ਮਿਲੇ, ਪਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਜ਼ਰੂਰ ਮਿਲਣਗੀਆਂ, ਜੋ ਸਾਰੀ ਦੁਨੀਆ ਦੇ ਇਨਾਮਾਂ ਤੋਂ ਵੀ ਵੱਡਾ ਇਨਾਮ ਹੈ। ਸਾਨੂੰ ਜਿੰਨੀ ਬਾਣੀ ਕੰਠ ਹੋਵੇਗੀ, ਓਨੀ ਹੀ ਸਤਿਗੁਰਾਂ ਦੀ ਖੁਸ਼ੀ ਹਾਸਿਲ ਹੋਵੇਗੀ।
ਅੱਛਾ, ਫੇਰ ਜੇ ਬਾਣੀ ਕੰਠ ਕਰਨ ਨਾਲ ਵਾਹਿਗੁਰੂ ਜੀ ਦੀਆਂ ਇੰਨੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ, ਫਿਰ ਮੈਂ ਵੀ ਸ਼੍ਰੀ ਜਪਜੀ ਸਾਹਿਬ ਅਤੇ ਸ਼੍ਰੀ ਚੌਪਈ ਸਾਹਿਬ ਜੀ ਦਾ ਪਾਠ ਕੰਠ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਦਾ ਪਾਤਰ ਬਣਾਂਗਾ।
ਚਲੋ ਫਿਰ ਅਸੀਂ ਸਾਰੇ ਰਲ ਕੇ ਬਾਣੀ ਕੰਠ ਕਰੀਏ ਤੇ ਹੋਰਨਾਂ ਨੂੰ ਵੀ ਬਾਣੀ ਕੰਠ ਕਰਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਮਾਣੀਏ। ਆਇਓ ਸੁਣਨ ਪੜਨ ਕੋ ਵਿਸਾਰ ਲਗੇ ਲਾਲਚ ਬਿਰਥਾ ਜਨਮ ਪ੍ਰਾਣੀ।
ਚਲੋ ਫੇਰ ਅਸੀਂ ਸਾਰੇ ਰਲ ਕੇ ਸ਼ੁਭ ਸ਼ੁਰੂਆਤ ਕਰਨ ਦਾ ਜੈਕਾਰਾ ਲਗਾਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸੀ ਸਕਿੱਟ ਮਾਤਾ ਕੌਲਾਂ ਪਬਲਿਕ ਸਕੂਲ ਦੇ ਬੱਚਿਆਂ ਵੱਲੋਂ। ਤੇ ਹੁਣ ਸਮਾਂ ਹੋ ਰਿਹਾ ਹੈ ਉਸ ਪ੍ਰੋਗਰਾਮ ਦਾ ਜਿਹਦੇ ਵਾਸਤੇ ਅਸੀਂ ਇਸ ਖੂਬਸੂਰਤ ਜਗ੍ਹਾ ਤੇ ਇਕੱਠੇ ਹੋਏ ਹਾਂ, ਤੇ ਉਹ ਹੈ ਇਨਾਮ। ਜਿਹੜੇ 4 ਲੱਖ ਬੱਚੇ ਸਾਰੇ ਦੇਸ਼ ਚੋਂ 13 ਸਾਲ ਤੱਕ ਦੀ ਉਮਰ ਦੇ ਬੱਚਿਆਂ ਨੇ ਪਾਠ ਸੁਣਾਇਆ ਸੀ ਸ੍ਰੀ ਜਪਜੀ ਸਾਹਿਬ ਤੇ ਸ੍ਰੀ ਚੌਪਈ ਸਾਹਿਬ ਦਾ, ਉਹਨਾਂ ਨੂੰ ਮੌਕੇ ਤੇ ਹੀ ਪ੍ਰਮਾਣ ਪੱਤਰ ਦੇ ਦਿੱਤੇ ਗਏ ਸਨ ਤੇ ਨਾਲ ਹੀ ਇੱਕ ਕੂਪਨ ਦਿੱਤਾ ਗਿਆ ਸੀ, ਜਿਨ੍ਹਾਂ ਦੇ ਥਰੂ ਅਸੀਂ ਅੱਜ ਇਹ ਖੂਬਸੂਰਤ ਪ੍ਰਾਈਜ਼ਸ ਜਿਹੜੇ ਤੁਹਾਡੇ ਸਾਹਮਣੇ ਪਏ ਆ, 50 ਲੱਖ ਦੀ ਕੀਮਤ ਦੇ ਅੱਜ ਪ੍ਰਾਈਜ਼ ਵੰਡੇ ਜਾਣੇ ਆ। ਤੇ ਮੈਂ ਬੇਨਤੀ ਕਰਾਂਗਾ ਇਸ ਟਕਸਾਲ ਦੇ ਮੁਖੀ ਭਾਈ ਗੁਰਇਕਬਾਲ ਸਿੰਘ ਹੋਰਾਂ ਨੂੰ ਕਿ ਉਹ ਮੇਰੇ ਕੋਲ ਮੰਚ ਤੇ ਆਉਣ ਤੇ ਆ ਕੇ ਇਹਨਾਂ ਇਨਾਮਾਂ ਨੂੰ ਤਕਸੀਮ ਕਰਾਉਣ ਦੀ ਰਸਮ ਅਦਾ ਕਰਾਉਣ।
ਵਾਹਿਗੁਰੂ। ਸਾਰੀਆਂ ਸੰਗਤਾਂ ਨੂੰ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। 300 ਸਾਲ ਗੁਰਬਾਣੀ ਕੰਠ ਦੇ ਨਾਲ ਇੱਕ ਸਹਿਜ ਸੁਭਾਅ ਇਹ ਸ਼ੁਰੂ ਕੀਤਾ ਹੋਇਆ ਪ੍ਰੋਗਰਾਮ, ਜਿਹਨੂੰ ਟੋਟਲ ਹਿੰਦੁਸਤਾਨ ਦੇ ਵਿੱਚ ਇੰਨਾ ਕੁ ਪਿਆਰ ਮਿਲਿਆ ਔਰ ਇੰਨੀਆਂ ਕੁ ਅਸੀਸਾਂ ਮਿਲੀਆਂ। ਦਾਸ ਇਸ ਕਰਕੇ ਸਟੇਜ ਤੇ ਆਪ ਜੀ ਦੇ ਚਰਨਾਂ 'ਚ ਆਇਆ ਕਿ ਪਹਿਲੇ 8 ਇਨਾਮ ਹੁਣ ਨਿਕਾਲੇ ਜਾਣ ਲੱਗੇ ਨੇ ਔਰ ਸਾਰੀਆਂ ਸੰਗਤਾਂ ਨੂੰ ਦਾਸ ਬੇਨਤੀ ਕਰਦਾ ਹੈ ਖੁਸ਼ੀ ਦੇ ਨਾਲ।